ਬੈਠਾ ਹੁੰਦਾ ਹੀ ਨਹੀਂਗਾ।
ਕਿਹੜਾ?
ਕਾਲਾ ਆ।
ਆਇਆ ਵਾ ਕਾਲੂ।
ਕਾਲੂ ਆ ਜਾ।
ਆਇਆ ਪੁੱਤ, ਉਰੇ ਆ। ਆ ਜਾ, ਆ ਜਾ, ਭੱਜ ਭੱਜ ਭੱਜ।
ਅੰਦਰੋਂ ਕੱਢ ਕੇ ਲਿਆ।
ਨਹੀਂ, ਅੰਦਰ ਤੂੰ ਫਸ ਜਾਏਗਾ ਯਾਰ, ਤੈਨੂੰ ਮੁੜ ਕੇ ਕੱਢੂ, ਤੈਨੂੰ ਕੌਣ ਕੱਢੂਗਾ ਫਿਰ? ਤੇ ਬਈ ਆਏ ਆ ਬੱਚਿਆਂ ਨੂੰ ਫੀਡ ਪਾਉਣ, ਕਿਉਂਕਿ ਡੇਲੀ ਰੂਟੀਨ ਦਾ ਰੂਟੀਨ ਅਸੀਂ ਆਉਂਦੇ ਰਹਿੰਦੇ ਆ ਹਨਾ, ਪਾਉਂਦੇ ਰਹੇ। ਬਿਮਾਰ ਤਾਂ ਨਹੀਂ ਕਿਤੇ ਕੁੱਤੇ, ਬਿਮਾਰ ਬਮੂਰ ਨਾ ਹੋਵੇ ਹਨਾ। ਹੈਂ, ਵੇਖ ਕਾ ਕੱਢ ਕੇ ਯਾਰ, ਵੇਖ ਉਹਨੂੰ ਚੈੱਕ ਕਰਕੇ ਕੀ ਪ੍ਰੋਬਲਮ। ਬਾਹਰ ਕੱਢ ਲੈ ਕਰੀ ਵਰਾ ਵਰੂ ਕੇ ਨਾ, ਇਹਦੇ ਵਿੱਚ ਨਹੀਂ ਨਾ ਵੜਿਆ ਜਾਂਦਾ ਮਨ, ਇਹ ਹੈਗਾ ਡੂੰਘਾ ਵਾਲਾ। ਹਾਂ, ਇੱਕ ਵਾਰੀ ਕੱਢ ਲੈ ਵਿੱਚੋਂ ਬਾਹਰ, ਕੱਢ ਲੈ, ਕੱਢ ਲੈ, ਵੈਰੀ ਗੁੱਡ, ਸ਼ਾਬਾਸ਼। ਪਾਣੀ ਪੂਣੀ ਧਰ ਦਿਆ ਕਰੋ ਨਾ ਦੁਪਹਿਰੇ, ਗਰਮੀ ਹੁਣ ਤੈਨੂੰ ਪਤਾ ਕਿੰਨੀ ਹੈ। ਠੀਕ ਆ। ਆ ਗਿਆ ਹੈ? ਨਹੀਂ ਆਏਗਾ। ਤੇ ਵਰਾ ਕੇ ਖਿੱਚ ਤੂੰ ਬਾਹਰ ਉਹਨੇ, ਅਸੀਂ ਇੱਧਰ ਇਹਨਾਂ ਨੂੰ ਫੌਜ ਚੱਲ ਖੋਲ ਢੱਕਣ ਜੋ ਤੂੰ ਬਾ ਉੱਥੇ।
ਅਸੀਂ ਆਏ ਆ ਫੀਡ ਪਾਉਣ ਤੇ ਫੀਡ ਦੀ ਹੈਲਪ ਕਰਦੇ ਰਿਹਾ ਕਰੋ। ਮੇਰੇ ਡੈਡੀ ਦਾ ਸੁਪਨਾ ਹੈਗਾ ਸ਼ੈਲਟਰ ਬਣਵਾਉਣ ਦਾ, ਤੇ ਜੇ ਕੋਈ ਸਾਡੀ ਹੈਲਪ ਕਰ ਸਕਦਾ ਜਗ੍ਹਾ ਦੀ ਤਾਂ ਬਹੁਤ ਚੰਗੀ ਗੱਲ ਆ, ਤੇ ਜੇ ਕੋਈ ਨਹੀਂ ਵੀ ਕਰ ਸਕਦਾ ਤਾਂ ਸਾਡਾ ਚੈਨਲ ਆ YouTube ਤੇ ik aas di kiran, ਤੇ ਉਹ ਸਾਰੇ ਜਾ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬਸ ਇੰਨੀ ਕੁ ਸਾਡੀ ਹੈਲਪ ਕਰ।
ਤੇ ਬਈ ਕਰਿਆ ਕਰੋ ਸਪੋਰਟ ਵੱਧ ਤੋਂ ਵੱਧ YouTube ਤੇ ਸਾਡੀ, ik aas di kiran ਨਾਮ ਤੋਂ ਸਾਡਾ ਚੈਨਲ ਹੈਗਾ YouTube ਤੇ। ਤੇ ਸਾਡਾ ਵੀ ਸੁਪਨਾ ਵੀ ਅਸੀਂ ਬੇਜ਼ੁਬਾਨਾਂ ਵਾਸਤੇ ਕੁਛ ਨਾ ਕੁਛ, ਮੇਰਾ ਸੁਪਨਾ ਵੀ ਕੁਛ ਨਾ ਕੁਛ ਕਰਕੇ ਜਾਈਏ ਹਨਾ, ਮਰਨ ਤੋਂ ਪਹਿਲਾਂ ਪਹਿਲਾਂ। ਪਰਮਾਤਮਾ ਨੇ ਜਿਹੜੀ ਜ਼ਿੰਦਗੀ ਦਿੱਤੀ ਹੈ, ਇਹ ਸਰੀਰ ਦਿੱਤਾ ਆਪਾਂ ਨੂੰ, ਤੇ ਆਪਣਾ ਵੀ ਫਰਜ਼ ਬਣਦਾ ਵੀ ਆਪਾਂ ਇਹਨਾਂ ਵਾਸਤੇ ਕੁਛ ਨਾ ਕੁਛ ਜਿਉਂਦੇ ਜੀ ਕਰਕੇ ਜਾਈਏ, ਕਿਉਂਕਿ ਇਹਨਾਂ ਨੂੰ ਬਹੁਤ ਆਪਣੇ ਤੋਂ ਆਸ ਹੁੰਦੀ ਹੈ ਨਾ, ਬੱਚੇ ਆ ਇਹ। ਤੇ ਹੁਣ ਤਾਂ ਖਲਾਰਾ ਬਹੁਤ ਪੈ ਗਿਆ ਸਾਡਾ। ਆਹ ਦੇਖੋ ਕਿੰਨਾ ਪਿਆਰਾ ਬੱਚਾ ਝਾਕਦਾ ਮੇਰੇ ਨਹੀਂ ਵੇਖਦਾ। ਤੇ ਹੁਣ ਤਾਂ ਖਲਾਰਾ ਬਹੁਤ ਪੈ ਗਿਆ ਹਨਾ, ਘਰੇ ਬੱਚਿਆਂ ਨੂੰ ਵੀ ਨਹੀਂ ਟਾਈਮ ਦਿੱਤਾ ਜਾਂਦਾ, ਫੈਮਿਲੀ ਨੂੰ ਟਾਈਮ ਨਹੀਂ ਦਿੱਤਾ ਜਾਂਦਾ ਬਈ। ਬਸ ਉੱਥੇ ਸੰਭਾਲ ਕੇ ਆਉਣਾ, ਪਹਿਲਾਂ ਉਹਨਾਂ ਨੂੰ ਫੀਡ ਪਾ ਕੇ ਆਉਣਾ ਸਾਰਿਆਂ ਨੂੰ, ਤੇ ਫਿਰ ਇੱਥੇ ਆਉਣਾ ਪਿੰਡ। ਪਿੰਡ ਆ ਕੇ ਬੱਚੇ ਛੋਟੇ ਆ, ਤੇ ਕਿਉਂਕਿ ਲੈ ਜਾਂਦੇ ਆ ਨਾ ਬੱਚੇ ਚੱਕ ਕੇ ਇੱਥੋਂ, ਦੋ ਬੱਚੇ ਕੋਈ ਲੈ ਗਿਆ ਪਹਿਲਾਂ ਹੀ ਚੱਕ ਕੇ, ਤੇ ਤਾਂ ਕਰਕੇ ਫਿਰ ਇਹਨਾਂ ਦਾ ਵੀ ਧਿਆਨ ਰੱਖਣਾ ਪੈਂਦਾ। ਬਾਕੀ ਇੱਕ ਆਹ ਬਾਈ ਹੈਗਾ ਸਾਹਮਣੇ ਘਰ ਵਾਲੇ, ਇਹ ਇਹਨਾਂ ਦੀ ਵੀ ਡਿਊਟੀ ਲਾਈ ਆ ਵੀ ਇਹ ਵੀ ਚਲੋ ਸਾਂਭ ਸੰਭਾਲ, ਹਾਂ, ਪਾਣੀ ਧਾਣੀ ਪਿਆਉਂਦੇ ਆ ਬਾਈ, ਚਲੋ ਵਧੀਆ ਗੱਲ ਆ ਹਨਾ। ਤੇ ਨਹੀਂ ਪਹਿਲਾਂ ਇਹਨਾਂ ਨੂੰ ਵਿਚਾਰਿਆਂ ਨੂੰ ਕੌਣ ਪੁੱਛ ਗਿੱਛ ਕਰਦਾ ਸੀ?
ਮਰੇ ਪਏ ਸੀ ਪਹਿਲਾਂ ਤਾਂ।
ਪਹਿਲਾਂ ਮਰੇ ਪਏ ਸੀ ਜਮਾਂ। ਤੇ ਬਾਕੀ ਫੀਡ ਭੇਜਦੇ ਜਿਹੜੇ ਹਨਾ, ਉਹਨਾਂ ਦਾ ਵੀ ਬਹੁਤ ਧੰਨਵਾਦ ਬਈ, ਭੇਜ ਦਿੰਦੇ ਆਪਾਂ ਨੂੰ। ਤੇ ਚਲੋ ਆਪਾਂ ਨਾ ਤਾਂ ਕੰਮ ਇੰਨਾ ਕੀ, ਆਪਾਂ ਤਾਂ ਹਾਂ, ਆਪਣੀ ਤਾਂ ਪਾਉਣ ਦੀ ਡਿਊਟੀ ਪਾ ਦਿੰਦੇ ਆ। ਉਹ ਵੇਖੀ ਮਾਂ ਭੱਜੀ ਆਉਂਦੀ ਉਹਨਾਂ ਦੀ। ਆ ਜਾ, ਆ ਜਾ, ਭੱਜ।
ਨਾ ਪੈ ਜਾ ਕੁੜੀਏ, ਪਾਸੇ ਜਾ।
ਨਹੀਂ ਪੈਂਦੀ, ਨਹੀਂ ਪੈਂਦੀ।
ਆਇਆ ਨੂਰੀ, ਆਇਆ, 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 ਭੱਜਾ, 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 ਭੱਜਾ। ਆ ਮਾਂ ਜੀ ਇਹਨਾਂ ਦੀ, ਤੇ ਇਹ ਕਹਿੰਦੇ ਵੀ ਕਿਸੇ ਨੂੰ ਨੇੜੇ ਨਹੀਂ ਆਉਣ ਦਿੰਦੀ ਕਹਿੰਦੇ, ਤੇ ਆਪਣੇ ਨਾਲ ਦੇਖੋ ਇਹਦਾ ਕਿੰਨਾ ਪਿਆਰ ਆ, ਹਨਾ। ਤੇ ਅਸੀਂ ਤੇਰੇ ਬੱਚਿਆਂ ਨੂੰ ਪਤਾ ਕਿੰਨਾ ਫਿਕਰ ਆ ਤੇਰੇ ਬੱਚਿਆਂ ਸਾਨੂੰ, ਹੈਂ? ਤੂੰ ਤਾਂ ਟੱਪ ਜਾਨੀ ਛੱਡ ਕੇ ਉਹ ਦੂਰ, ਤੇ ਅਸੀਂ ਸੰਭਾਲਦੇ ਆ। ਦੂਰ ਨਾ ਜਾਇਆ ਕਰ ਇੰਨੀ, ਲੈ ਜਾਂਦੇ ਫਿਰ ਚੱਕ ਕੇ। ਧਿਆਨ ਰੱਖਿਆ ਕਰ ਥੋੜ੍ਹਾ ਜਿਹਾ, ਬੇਪਰਵਾਹ ਹੋ ਜਾਨੀ ਤੂੰ ਇੰਨੀ, ਬੇਪਰਵਾਹ ਨਾ ਹੋਇਆ। ਚੱਲ ਫੀਡ ਖਾ ਲੈ ਫਿਰ।
ਸਿਆਣੀ ਕੁੱਤੀ ਕਦੂਰ ਆ।
ਬਾਹਲੀ ਸਿਆਣੀ ਆ ਬਈ ਇਹ ਨਾ, ਇਹ ਵੇਖ ਲਾ ਤੂੰ ਤੜਕੇ ਸਾਡੇ ਘਰੇ ਜਾ ਵੜਦੀ। ਹਾਂ।
ਸਾਡੀ ਸਾਰੀ ਗਲੀ ਸਲਾਉਂਦੀ ਇਹਨੂੰ।
ਇਹ ਬਾਹਲੀ ਸਿਆਣੀ ਆ ਇਹ, ਬਾਕੀ ਪੈਂਦੀ ਸਾਰਿਆਂ ਨੂੰ ਆ ਤੇ ਬਸ ਸਾਨੂੰ, ਸਾਡੇ ਘਰੇ ਜਾ ਵੜਦੀ ਆ। ਤੇ ਹਾਂ।
ਮੋਟਰਸਾਈਕਲਾਂ ਨੂੰ ਪੈਂਦੀ, ਕੁੱਤੇ ਸਿਆ, ਕੁੱਤੇ ਪਾਸੇ ਦੇ।
ਹਾਂ, ਹਾਂ, ਤੇ ਬਸ ਹੋਰ। ਤੇ ਉਹ ਸਾਡਾ ਜੈਂਗੋ ਆ ਇੱਧਰ, ਆ ਮੇਰੀ ਨਿੱਕੀ ਕੁੜੀ ਆ। ਕੀ ਹੋ ਗਿਆ ਇਹਨੂੰ ਕਿੱਧਰ? ਆ ਜੈਂਗੋ ਭੱਜ ਜਾਂਦਾ। ਨਾ, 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 ਬਸ, ਬਸ, ਨਹੀਂ ਕੁਛ ਆਂਹਦਾ, ਨਹੀਂ ਕੁਛ, ਨਹੀਂ ਕੁਛ ਆਂਹਦਾ, ਕੁਛ ਨਹੀਂ ਆਂਹਦਾ।
ਜੈਂਗੋ ਚੱਲ ਘਰੇ।
ਜੈਂਗੋ, ਤੈਨੂੰ ਆਖਿਆ ਸੀ ਵੀ ਤੂੰ ਮਗਰ ਨਾ ਆਇਆ ਕਰ, ਤੇ ਤੂੰ ਆ ਜਾਣਾ ਮਗਰ। ਚੱਲ ਘਰੇ ਹੁਣ, ਟੱਪ ਚੱਲ, ਨਹੀਂ ਤਾਂ ਵੇਖ ਲੈ ਤੇਰੀ ਰੇਲ ਬਣਾ ਦੂਗੀ ਇਹ। ਤੇ ਵੀ
ਐਂ ਕਹਿ ਦਿੰਦੇ ਤੁਸੀਂ ਸਾਰੇ ਜਣੇ ਬੇਜ਼ੁਬਾਨਾਂ ਦੀ ਸੇਵਾ ਕਰਿਆ ਕਰੋ, ਬਹੁਤ ਵੱਡਾ ਪੁੰਨ ਲੱਗਦਾ। ਸਾਨੂੰ ਨਾ ਰੱਬ ਨੇ 15 ਸਾਲਾਂ ਬਾਅਦ ਵੀਰ ਦਿੱਤਾ ਸੀ, ਬੇਜ਼ੁਬਾਨਾਂ ਦੀ ਸੇਵਾ ਕਰਦੇ ਆਂਗੇ। ਤੇ ਸਾਨੂੰ ਇੰਨਾ ਚਾਅ ਚੜ੍ਹਿਆ ਸੀ, ਸਾਰਾ ਟੱਬਰ ਅਸੀਂ ਇੰਨਾ ਰੋਏ ਨਾ ਵੀ ਖੁਸ਼ੀ ਨਹੀਂ ਸਾਂਭੀ ਗਈ ਸਾਡੇ ਤੋਂ, ਇੰਨਾ ਸਾਨੂੰ ਚਾਅ ਸੀਗਾ ਭਰਾ ਦਾ।
ਤੇ ਬਈ ਕਰਿਆ ਕਰੋ ਸਪੋਰਟ ਸਾਰੇ ਜਣੇ।
ਫੀਡ ਪਾ ਦਿੱਤੀ ਆ ਤੇ ਹੁਣ ਆਪਾਂ ਚੱਲੇ ਘਰ ਨੂੰ। ਤੇ ਇੱਕ ਸਾਡਾ ਨਾ ਜਿਹੜਾ ਚੈਨਲ ਹੈਗਾ YouTube ਦਾ, ਤੁਸੀਂ ਵੀਡੀਓ ਦੇਖਿਆ ਕਰੋ ਵੱਧ ਤੋਂ ਵੱਧ ਤੇ ਵਾਚ ਟਾਈਮ ਪੂਰਾ ਕਰਵਾ ਦਿਓ। ਤੇ ਫਿਰ ਤਾਂ ਕੀ ਪਤਾ ਲੋੜ ਹੀ ਨਾ ਪਵੇ, because ਸਾਨੂੰ ਪੇਮੈਂਟ ਆਉਣ ਲੱਗ ਜੂ, ਫਿਰ ਅਸੀਂ ਖੁਦ ਹੀ ਸ਼ੈਲਟਰ ਬਣਵਾ ਲਾਂਗੇ।
ਹਾਂਜੀ, ਵੱਡੀਆਂ ਵੀਡੀਓ ਦੇਖਿਆ ਕਰੋ ਬਈ ਵੱਧ ਤੋਂ ਵੱਧ, ਤੇ ਚੈਨਲ ਸ਼ੇਅਰ ਕਰ ਦਿਓ ਗਾਂਹ ਆਪਦੇ ਯਾਰਾਂ ਦੋਸਤਾਂ ਨੂੰ।
ਸਟੋਰੀਆਂ ਲਾ ਦਿਓ ਤੇ ਸਬਸਕ੍ਰਾਈਬ ਕਰਵਾ ਦਿਓ ਚੈਨਲ।